ਮੈਂ ਤੁਹਾਨੂੰ ਦੱਸਦਾ ਪਿਆ ਵੀ ਇਹ ਇਕੱਲਾ ਆਪਣੇ ਜ਼ੋਰ ਨਾਲ ਨਹੀਂ, ਜਿਹੜੇ ਘਰਾਂ ਦੇ ਵਿੱਚ ਇਹ ਅੱਗ ਲੱਗੀ ਆ, ਉਹ ਮਾਪੇ ਨੂੰ ਵੀ ਸਹਿਯੋਗ ਕਰਨਾ ਚਾਹੀਦਾ। ਉਹ ਵੀ ਆਪਾਂ ਨੂੰ ਬਾਹਰ ਨਿਕਲ ਕੇ ਆਉਣਾ ਚਾਹੀਦਾ। ਇੱਥੇ ਵਿੱਚ ਕੋਈ ਪਰਦਾ ਨਹੀਂ ਰੱਖਣਾ ਚਾਹੀਦਾ ਕਿ ਉਹ ਮੇਰਾ ਪੁੱਤ ਨਸ਼ਾ ਖਾਂਦਾ। ਉਹ ਖੁੱਲ੍ਹ ਕੇ ਆਉਣਗੇ, ਫਿਰ ਪਿੰਡ ਦੀਆਂ ਪੰਚਾਇਤਾਂ ਨੂੰ, ਫਿਰ ਲੀਡਰਾਂ ਤੱਕ ਜਾਂ ਤੁਹਾਡੇ ਚੈਨਲਾਂ ਤੱਕ ਹੀ ਪਤਾ ਲੱਗੂ। ਜੇ ਆਪਾਂ ਪਰਦਾ ਰੱਖਾਂਗੇ, ਉਹ ਵਿੱਚੋਂ ਵਿੱਚ ਉਹ ਇੱਕ ਅੱਗ ਵਿੱਚੋਂ ਵਿੱਚ ਸੇਕ ਵਾਂਗ ਖਾ ਜਾਂਦੇ ਆ ਭਰ ਕੇ, ਮੁੜ ਕੇ ਕਦਮ ਮੌਤ ਵੱਲ ਨੂੰ ਚੱਲ ਜਾਂਦਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਖੁੱਲ੍ਹ ਕੇ ਆਉਣਾ ਚਾਹੀਦਾ। ਸਭ ਤੋਂ ਪਹਿਲਾਂ ਆਪਾਂ ਆਪਣੇ ਘਰਾਂ ਨੂੰ ਸਵਾਰੋ, ਘਰਾਂ ਤੋਂ ਫਿਰ ਮੁਹੱਲੇ ਨੂੰ, ਮੁਹੱਲੇ ਤੋਂ ਸ਼ਹਿਰਾਂ ਨੂੰ, ਸਾਰਿਆਂ ਨੂੰ, ਸਾਰਿਆਂ ਦਾ ਇੱਕ ਦੂਜੇ ਦਾ ਸਹਿਯੋਗ ਦਿਓ, ਫਿਰ ਆਪਣਾ ਇਹ ਕਦਮ ਚੱਕ ਹੋਣਾ। ਭਾਜੀ, ਜਿਹੜਾ ਤੁਸੀਂ ਕਦਮ ਚੱਕਿਆ ਵਾ, ਬਹੁਤ ਵਧੀਆ, ਸ਼ਲਾਘਾਯੋਗ ਆ। ਇਹ ਗੱਲ ਤਾਂ ਵਧੀਆ ਵਾ, ਪਰ ਕਈ ਲੋਕ ਤੇ ਸਹਿਯੋਗ ਕਰਦੇ ਆ, ਕਈ ਹੀ ਡਰਦੇ ਰਹਿੰਦੇ ਆ ਵੀ ਪਤਾ ਨਹੀਂ ਸਾਨੂੰ ਕੀ ਹੋ ਜਾਣਾ। ਕੁਛ ਨਸ਼ਿਆਂ ਵਾਲੇ ਮਾਰ ਪਿੱਟ ਵੀ ਕਰਦੇ ਆ, ਲੋਕਾਂ ਨਾਲ ਲੜਾਈਆਂ ਕਰਦੇ ਆ ਇਸ ਗੱਲ ਤੋਂ। ਪਰ ਇਹ ਗੱਲਾਂ ਤੋਂ ਉੱਪਰ ਉੱਠ ਕੇ ਜਿਹੜਾ ਜੇ ਆਪਾਂ ਨਸ਼ੇ ਤੇ ਕੋਹੜ ਨੂੰ ਹਟਣਾ ਤਾਂ ਆਪਣਾ ਆਪਣਾ ਡਰ ਪੈਦਾ, ਜਿਹੜਾ ਡਰ ਆ ਰੱਖਿਆ ਹੋਇਆ ਦਿਮਾਗ 'ਚ, ਦਿਲ 'ਚ, ਉਹਨੂੰ ਆਪਾਂ ਨੂੰ ਦੂਰ ਕਰਨਾ ਪਊਗਾ, ਖੁੱਲ੍ਹ ਕੇ ਸਹਿਯੋਗ ਕਰਨਾ ਪਊਗਾ। ਜੇ ਕਿਸੇ ਤੇ ਪ੍ਰੋਬਲਮ ਪੈਂਦੀ ਆ, ਆਪਾਂ ਸਾਰੇ ਜੋ ਵੀ ਇੱਕ ਦੂਜੇ ਦੇ ਨਾਲ ਜੁੱਟ ਗਰੁੱਪ ਬਣ ਕੇ ਉਹਦੇ ਨਾਲ ਖੜ੍ਹੇ ਹੋਈਏ, ਫੇਰ ਆਪਾਂ ਇਹ ਕੋਹੜ ਲਾਹ ਸਕਦੇ ਹਾਂ। ਜੇ ਭਾਜੀ ਤੁਸੀਂ ਇਕੱਲੇ ਲਿਵ ਇੰਡੀਆ ਵਾਲੇ ਵੀ ਆ, ਤੁਸੀਂ ਵੀ ਕੁਛ ਨਹੀਂ ਕਰ ਸਕਦੇ, ਤੁਹਾਡਾ ਵੀ ਅਸੀਂ ਸਹਿਯੋਗ ਕਰਾਂਗੇ, ਫੇਰ ਤੁਸੀਂ ਕਰ ਸਕਦੇ ਆ। ਨਾਲ ਪਿੰਡ ਸਹਿਯੋਗ ਕਰੇ, ਦੁਨੀਆ ਸਹਿਯੋਗ ਕਰੇ, ਲੋਕ ਸਹਿਯੋਗ ਕਰਨ, ਸਰਕਾਰਾਂ ਸਹਿਯੋਗ ਕਰਨ। ਦੇ ਵਿੱਚ ਸਾਡੇ ਭਾਜੀ ਹੋਣੀ ਬਹੁਤ ਇੰਟਰਨੈਸ਼ਨਲ ਖਿਡਾਰੀ ਰਹੇ, ਨੇਕੀ ਭਾਜੀ। ਅਸੀਂ ਵੀ ਖੇਡੀ, ਪਰ ਅਸੀਂ ਪਿੰਡ ਪੱਧਰ ਤੇ ਖੇਡੀ ਆ ਥੋੜ੍ਹੀ, ਪਰ ਉਹਦੇ ਨਾਲ ਅੱਗੇ ਅਸੀਂ ਜਦੋਂ ਕਬੱਡੀ ਖੇਡਦੇ ਸੀ, ਸਾਨੂੰ ਪਤਾ ਹੀ ਨਹੀਂ ਸੀ ਨਸ਼ਾ ਕੀ ਹੁੰਦਾ ਸੀਗਾ। ਬੰਦੇ ਦਾ ਦਿਮਾਗ ਹੀ ਉਸ ਚੀਜ਼ ਵੱਲ ਤੁਰਿਆ ਫਿਰਦਾ। ਜੇ ਆਪਾਂ ਖੇਡਾਂ ਵੱਲ ਨਾ ਪਾਵਾਂਗੇ ਨਿਆਣਿਆਂ ਨੂੰ, ਛੋਟੇ 8 ਸਾਲ ਤੋਂ ਲਾ ਕੇ 25 ਸਾਲ ਤੱਕ ਬੱਚਿਆਂ ਨੂੰ ਜ਼ਰੂਰੀ ਗਰਾਊਂਡ ਦੇ ਵਿੱਚ ਲਿਜਾਣਾ ਚਾਹੀਦਾ, ਇਹ ਮਾਂ ਪਿਓ ਨੂੰ ਚਾਹੀਦਾ ਵਾ। ਜ਼ਰੂਰੀ ਆ, ਕੋਈ ਵੀ ਗੇਮ ਹੋਵੇ, ਬਾਹਰ ਨਹੀਂ ਕਬੱਡੀ ਆ, ਕਿਸੇ ਵੀ ਤਰ੍ਹਾਂ ਦੀ ਗੇਮ ਹੋਵੇ, ਉਹਨੂੰ ਉਸ ਕੰਮ ਦੇ ਵਿੱਚ ਜ਼ਰੂਰੀ ਪਾਉਣਾ ਚਾਹੀਦਾ।
ਨੇ ਜਿੱਥੇ ਨਸ਼ੇ ਦੀ ਸਪਲਾਈ ਜਿਹੜੀ ਆ ਉਹ ਚੇਨ ਤੋੜੀ ਆ, ਜਿਹੜੇ 14,000 ਤੋਂ ਵੱਧ ਪਰਚੇ ਕਰਕੇ ਜਿਹੜੇ ਬੰਦੇ ਅੰਦਰ ਸਿੱਟੇ ਆ, ਕਈ ਹਜ਼ਾਰਾਂ ਦੇ ਹਿਸਾਬ ਨਾਲ ਤਸਕਰ ਅੰਦਰ ਸਿੱਟੇ ਆ। ਉੱਥੇ ਇਹ ਵੀ ਲੋਕਾਂ ਦੀ ਜ਼ਿੰਮੇਵਾਰੀ ਬਣਦੀ, ਜੇ ਕੋਈ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਕਿਹਾ ਕਿ ਇਹਦਾ ਧੀ ਪੁੱਤ ਨਸ਼ੇ ਨੂੰ ਲੱਗਾ ਹੋਇਆ, ਉਹਨੂੰ ਦਰਕਾਰ, ਉਹਨਾਂ ਨੂੰ ਸਮਝਾ ਕੇ ਜਿਹੜੇ ਸਰਕਾਰ ਨੇ ਨਸ਼ਾ ਛੁਡਾਊ ਸੈਂਟਰ ਬਣਾਏ ਨੇ, ਉਹਨਾਂ 'ਚ ਲੈ ਕੇ ਆਉਣ। ਨਸ਼ਾ ਇੱਕ ਇੱਦਾਂ ਦੀ ਚੀਜ਼ ਹੈ, ਜੇ ਉਹਨੂੰ ਜਿਹੜੀ ਨਸ਼ੇੜੀ ਨੂੰ ਪਿਆਰ ਨਾਲ ਸਮਝਾਓਗੇ, ਦਵਾਈ ਦਵਾਓਗੇ ਔਰ 2, 4, 6 ਮਹੀਨੇ 'ਚ ਉਹ ਛੱਡ ਸਕਦਾ, ਤਾਂ ਹੀ ਕਲੰਕ ਜਿਹੜਾ ਪੰਜਾਬ ਦੇ ਸਿਰੋਂ ਲੱਥ ਸਕਦਾ। ਜੇ ਅਸੀਂ ਜਿਹੜਾ ਨਸ਼ਾ ਕਰਨ ਵਾਲਾ, ਜੇ ਉਹਨੂੰ ਅਸੀਂ ਹੌਸਲਾ ਨਹੀਂ ਦੇਵਾਂਗੇ, ਉਹਦਾ ਸਮਾਜਿਕ ਤੌਰ ਤੇ ਬਹਿਸ਼ਕਾਰ ਕਰਾਂਗੇ, ਤਾਂ ਉਹ ਸਾਡੇ ਲਈ ਨੁਕਸਾਨਦਾਇਕ ਹੋਊਗਾ। ਇਸ ਲਈ ਬੇਨਤੀ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਚਾਹੇ ਤੁਹਾਡਾ, ਚਾਹੇ ਧੀ ਪੁੱਤ ਆ, ਚਾਹੇ ਕਿਸੇ ਦਾ, ਉਹਨੂੰ ਹੌਸਲਾ ਦਿਓ ਵੀ ਕੋਈ ਗੱਲ ਨਹੀਂ, ਤੂੰ ਜੇ ਤੂੰ ਇਸ ਮਾੜੇ ਕੰਮ 'ਚ ਪੈ ਗਿਆ, ਇਹ ਤੋਂ ਛੁਟਕਾਰਾ ਹੋ ਸਕਦਾ। ਸਰਕਾਰ ਵੀ ਤੇਰੇ ਨਾਲ ਆ, ਅਸੀਂ ਵੀ ਤੇਰੇ ਨਾਲ ਆ, ਤੇਰਾ ਇਲਾਜ ਮੁਫਤ ਹੋਊਗਾ। ਤੇ ਉਸੇ ਕਰਕੇ ਜਦੋਂ ਡਿਮਾਂਡ ਹੀ ਘਟ ਜੂਗੀ, ਸਪਲਾਈ ਆ ਪਹਿਲਾਂ ਹੀ ਸਰਕਾਰ ਨੇ ਰੋਕ ਦਿੱਤੀ ਆ, ਤੇ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਸਕਦਾ।